ਅੱਜ ਤੁਹਾਡੇ ਵਾਸਤੇ ਬਹੁਤ ਇੰਪੋਰਟੈਂਟ ਵੀਡੀਓ ਲੈ ਕੇ ਆਏ ਹਾਂ, ਇੱਕ ਆਈ ਓਪਨਰ ਵੀਡੀਓ, FII ਤੇ DII। ਹੁਣ ਇਹਦੇ ਬਾਰੇ ਦੇਖੋ ਬਹੁਤ ਚਰਚਾ ਹੈ ਕਿ ਜਿਹੜਾ ਇਹ ਡੇਟਾ ਹੁੰਦਾ ਆ FII ਤੇ DII, ਇਸ ਡੇਟੇ ਦੇ ਨਾਲ ਆਪਾਂ ਨੂੰ ਇਹ ਪਤਾ ਲੱਗ ਜਾਂਦਾ ਕਿ nifty ਨੇ ਉੱਤੇ ਜਾਣਾ ਹੈ ਜਾਂ ਫਿਰ nifty ਨੇ ਥੱਲੇ ਜਾਣਾ। ਇਹਨਾਂ ਨੇ ਜੇ nifty ਦੇ ਵਿੱਚ ਉੱਤੇ ਵਾਸਤੇ ਪੈਸਾ ਲਾਇਆ ਫਿਰ ਉੱਤੇ ਜਾਊਗੀ, ਜੇ ਥੱਲੇ ਵਾਸਤੇ ਲਾਇਆ ਫਿਰ ਥੱਲੇ ਜਾਊਗੀ। ਇਹ ਆਪਾਂ ਨੂੰ ਪਤਾ ਲੱਗ ਜਾਂਦਾ ਇਸ ਡੇਟਾ ਦੇ ਨਾਲ ਕਿ ਸੱਚਮੁੱਚ ਇਹ ਆਪਾਂ ਨੂੰ ਪਤਾ ਲੱਗ ਜਾਂਦਾ ਹੈ। ਤੇ ਜੇ ਪਤਾ ਲੱਗ ਵੀ ਜਾਂਦਾ ਹੈ ਤੇ ਕੀ ਆਪਾਂ ਨੂੰ ਇਹ ਪਤਾ ਲੱਗਦਾ ਹੈ ਕਿ ਕਦੋਂ nifty ਨੇ ਥੱਲੇ ਜਾਣਾ ਹੈ ਤੇ ਕਦੋਂ nifty ਨੇ ਉੱਤੇ ਜਾਣਾ? ਸੋ ਇਹ ਜਿਹੜੀਆਂ ਚੀਜ਼ਾਂ ਆ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਆਪਾਂ ਕਰਾਂਗੇ ਇਸ ਵੀਡੀਓ ਦੇ ਵਿੱਚ, ਲੌਜਿਕ ਦੇ ਨਾਲ, ਤਰਕ ਦੇ ਨਾਲ। ਸੋ ਇਸ ਕਰਕੇ ਜਿਹੜੀ ਵੀਡੀਓ ਆ ਬਹੁਤ ਇੰਪੋਰਟੈਂਟ ਆ ਤੇ ਇਸ ਵੀਡੀਓ ਨੂੰ ਆਪਾਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰਾ ਦੇਖਣਾ, ਕਿਉਂਕਿ ਅੱਜ ਦੀ ਵੀਡੀਓ ਇੱਕ ਆਈ ਓਪਨਰ ਆ, ਤੁਹਾਡੇ ਸਾਹਮਣੇ ਦੁੱਧ ਤੇ ਦੁੱਧ ਤੇ ਪਾਣੀ ਦਾ ਪਾਣੀ ਰੱਖ ਦੂਗੀ ਕਿ ਸੱਚਾਈ ਕੀ ਆ। ਠੀਕ ਹੈ। ਪ੍ਰੋਬਲਮ ਪਤਾ ਕੀ ਆ? ਪ੍ਰੋਬਲਮ ਇਹ ਆ ਕਿ ਆਪਾਂ ਸੁਣੀਆਂ ਸੁਣਾਈਆਂ ਗੱਲਾਂ ਤੇ ਵਿਸ਼ਵਾਸ ਕਰਦੇ ਹਾਂ। ਪ੍ਰੋਬਲਮ ਇਹ ਆ ਕਿ ਆਪਾਂ ਆਪਣੇ ਦਿਮਾਗ ਨਾਲ ਨਹੀਂ ਚੱਲਣਾ ਚਾਹੁੰਦੇ, ਆਪਾਂ ਕਿਸੇ ਦੇ ਦਿਮਾਗ ਨਾਲ ਚੱਲਣਾ ਪਸੰਦ ਕਰਦੇ ਹਾਂ। ਜੇ ਦੇਖੋ ਚੀਜ਼ਾਂ ਨੂੰ ਆਪਾਂ ਦੇਖੀਏ, ਸੁਣੀਏ, ਪਰ ਮੰਨੀਏ ਨਾ, ਉਹਦਾ ਬੈਕ ਟੈਸਟ ਕਰੀਏ ਜਾਂ ਫਿਰ ਉਹਨਾਂ ਬਾਰੇ ਸੋਚ ਕੇ ਵੇਖੀਏ ਕਿ ਜੇ ਇਹ ਚੀਜ਼ਾਂ ਇਸ ਤਰ੍ਹਾਂ ਆ, ਸੋ ਇਹਦੇ ਵਿੱਚ ਕੀ ਲੌਜਿਕ ਆ, ਸੋ ਫਿਰ ਆਪਾਂ ਨੂੰ ਆਪਣਾ ਦਿਮਾਗ ਹੀ ਜਵਾਬ ਦੇ ਦੂਗਾ ਕਿ ਸੱਚ ਕੀ ਆ ਤੇ ਝੂਠ ਕੀ ਆ। ਪਰ ਇੱਦਾਂ ਆਪਾਂ ਕਰਦੇ ਨਹੀਂਗੇ। ਸੋ ਇਹੀ ਜਿਹੜੀਆਂ ਚੀਜ਼ਾਂ ਇਹਨਾਂ ਬਾਰੇ ਅੱਜ ਆਪਾਂ ਗੱਲ ਕਰਾਂਗੇ, ਪੂਰਾ ਪਰਦਾ ਫਾਸ਼ ਕਰਾਂਗੇ ਕਿ ਸੱਚਾਈ ਕੀ ਆ ਤੇ ਝੂਠ ਕੀ ਆ। ਸੋ ਸਭ ਤੋਂ ਪਹਿਲਾਂ ਆਪਾਂ ਸਟਾਰਟ ਕਰਦੇ ਹਾਂ, ਇਹਨਾਂ ਦੀ ਫੁੱਲ ਫਾਰਮ ਸਮਝਦੇ ਹਾਂ। FII ਯਾਨੀ ਕਿ ਫੋਰਨ ਇੰਸਟੀਟਿਊਸ਼ਨਲ ਇਨਵੈਸਟਰ। ਫੋਰਨ ਦਾ ਮਤਲਬ ਹੁੰਦਾ ਵਿਦੇਸ਼ੀ, ਇੰਸਟੀਟਿਊਸ਼ਨਲ ਇਨਵੈਸਟਰ, ਠੀਕ ਹੈ। ਇਨਵੈਸਟਰ ਮਤਲਬ ਪੈਸਾ ਇਨਵੈਸਟ ਕਰਨ ਵਾਲੇ, ਇੰਸਟੀਟਿਊਸ਼ਨਲ ਮਤਲਬ ਵੱਡੇ ਵੱਡੇ ਇੰਸਟੀਟਿਊਟ, ਵੱਡੀਆਂ ਵੱਡੀਆਂ ਕੰਪਨੀਆਂ, ਵੱਡੀਆਂ ਵੱਡੀਆਂ ਫਰਮਾਂ। ਸੋ ਵਿਦੇਸ਼ੀ ਮਤਲਬ ਕਿ ਜਿਵੇਂ ਦੇਖੋ ਆਪਾਂ ਇੰਡੀਆ 'ਚ ਰਹਿੰਦੇ, nifty ਇੰਡੀਆ ਦੀ ਹੈ। ਸੋ ਇੰਡੀਆ ਤੋਂ ਬਾਹਰ ਵਾਲੇ ਦੇਸ਼, ਜਿਵੇਂ ਦੇਖੋ ਪਾਕਿਸਤਾਨ ਹੋ ਗਿਆ, ਆਸਟ੍ਰੇਲੀਆ ਹੋ ਗਿਆ, ਨਿਊਜ਼ੀਲੈਂਡ ਹੋ ਗਿਆ, ਇੰਗਲੈਂਡ ਹੋ ਗਿਆ। ਸੋ ਬਾਹਰਲੇ ਦੇਸ਼ਾਂ ਦੀਆਂ ਜਿਹੜੀਆਂ ਕੰਪਨੀਆਂ ਆ, ਵੱਡੀਆਂ ਵੱਡੀਆਂ ਫਰਮਾਂ, ਵੱਡੇ ਵੱਡੇ ਜਿਹੜੇ ਇੰਸਟੀਟਿਊਟ ਆ, ਉਹ ਜਿਹੜੇ ਪੈਸਾ ਲਾਉਣ ਡੇ ਆ nifty ਦੇ ਵਿੱਚ, ਉਹਨਾਂ ਨੂੰ ਆਪਾਂ ਕਹਿੰਦੇ ਆ ਫੋਰਨ ਇੰਸਟੀਟਿਊਸ਼ਨਲ ਇਨਵੈਸਟਰ, ਯਾਨੀ ਕਿ FII, ਠੀਕ ਹੈ। ਹੁਣ ਆਪਾਂ ਇਹ ਸਮਝ ਲੈਂਦੇ ਕਿ DII ਕੀ ਹੁੰਦਾ। DII ਯਾਨੀ ਕਿ domestic institutional investor, domestic institutional investor. So domestic ਦਾ ਮਤਲਬ ਕੀ ਆ? ਘਰੇਲੂ। ਘਰੇਲੂ ਆਪਾਂ ਕਿੱਥੇ ਰਹਿੰਦੇ? ਇੰਡੀਆ 'ਚ। nifty ਕਿਹਦੀ? ਇੰਡੀਆ ਦੀ। ਸੋ ਇੰਡੀਆ ਦੇ ਵਿੱਚ ਜਿਹੜੀਆਂ ਕੰਪਨੀਆਂ, ਯਾਨੀ ਕਿ ਘਰੇਲੂ ਕੰਪਨੀਆਂ, ਘਰੇਲੂ ਵੱਡੇ ਵੱਡੇ ਇੰਸਟੀਟਿਊਟ, ਵੱਡੀਆਂ ਵੱਡੀਆਂ ਕੰਪਨੀਆਂ, ਵੱਡੀਆਂ ਵੱਡੀਆਂ ਫਰਮਾਂ, ਸੋ ਉਹ ਜਿਹੜੇ ਆਪਣਾ nifty ਦੇ ਵਿੱਚ ਪੈਸਾ ਲਾਉਂਦੀਆਂ।
ਉਹਨਾਂ ਨੂੰ ਆਪਾਂ ਕਹਿੰਦੇ ਆ ਡੋਮੈਸਟਿਕ ਇੰਸਟੀਟਿਊਸ਼ਨਲ ਇਨਵੈਸਟਰ, ਠੀਕ ਹੈ, ਯਾਨੀ ਕਿ DII। ਸੋ ਦੋਨੋਂ ਚੀਜ਼ਾਂ ਕਲੀਅਰ ਹੋ ਗਈਆਂ, ਇਹਨਾਂ ਦੀ ਫੁੱਲ ਫਾਰਮ ਕਲੀਅਰ ਹੋ ਗਈ। ਹੁਣ ਦੇਖੋ, ਜਦੋਂ ਇਹ ਪੈਸਾ ਲਾਉਂਦੇ ਆ, ਜਦੋਂ ਦੇਖੋ ਇਹਨਾਂ ਨੇ nifty 'ਚ ਉੱਤੇ ਵਾਸਤੇ ਪੈਸਾ ਲਾਉਂਦੇ ਆ, nifty ਉੱਤੇ ਜਾਂਦੀ, ਜਦੋਂ ਥੱਲੇ ਵਾਸਤੇ ਲਾਉਂਦੇ, nifty ਥੱਲੇ ਜਾਂਦੀ ਆ। ਪਰ ਇਹਨਾਂ ਦੇ ਪੈਸਾ ਲਾਉਣ ਦਾ ਵੀ ਕੋਈ ਬੇਸ ਹੋਊਗਾ ਨਾ। ਇੱਦਾਂ ਤਾਂ ਹੈ ਨਹੀਂ ਨਾ ਕਿ nifty ਦੇ ਵਿੱਚ ਵੀਕਲੀ ਟਾਈਮ ਫਰੇਮ 'ਤੇ W pattern ਬਣਿਆ, nifty ਜਾਣ ਡਈ ਉੱਤੇ, ਤੇ ਇਹਨਾਂ ਦਾ ਮਨ ਕੀਤਾ ਦੁਪਹਿਰੇ, ਜੇ ਦੁਪਹਿਰੇ 12-1 ਵਜੇ ਮਨ ਕੀਤਾ ਕਿ ਚੱਲ ਚਲੋ ਯਾਰ ਅੱਜ nifty ਨੂੰ ਡੇਕਦੇ ਹਾਂ ਤੇ nifty ਨੂੰ ਡੇਕ ਕੇ ਨਾ ਪੈਸਾ ਕਮਾਉਂਦੇ ਹਾਂ। ਸੋ ਇੱਥੋਂ ਇਹਨਾਂ ਨੇ ਪੈਸਾ ਲਾਤਾ ਥੱਲੇ ਵਾਸਤੇ ਤੇ ਇੱਕਦਮ nifty 500-600 ਪੁਆਇੰਟ ਥੱਲੇ ਚਲ ਗਈ। ਪੈਟਰਨ ਬਣਿਆ ਉੱਤੇ ਵਾਸਤੇ, ਪਰ nifty ਚਲ ਗਈ ਥੱਲੇ ਵਾਸਤੇ। ਇੱਦਾਂ ਹੁੰਦਾ ਨਹੀਂ ਹੁੰਦਾ ਨਾ। ਜੇ ਦੇਖੋ ਇੱਦਾਂ ਹੁੰਦਾ ਏ, ਫਿਰ ਦੇਖੋ ਜਿੰਨੇ ਵੀ ਆ ਚਾਰਟ ਪੈਟਰਨ ਆ, W pattern, M pattern, hammer, shooting star ਜਾਂ ਫਿਰ ਹੋਰ ਵੀ ਜਿੰਨੇ ਚਾਰਟ ਪੈਟਰਨ ਆ, ਸੋ ਜਦੋਂ ਜਦੋਂ ਦੇਖੋ ਇਹ ਬਣਨ, ਜੇ ਮੰਨ ਲਓ 10 ਵਾਰ ਕੋਈ ਪੈਟਰਨ ਬਣ ਡਿਆ, 10 ਦੇ ਵਿੱਚੋਂ 7 ਵਾਰ 8 ਵਾਰ ਫਿਰ ਫੇਲ ਹੋਣਾ ਚਾਹੀਦਾ ਜੇ ਇੱਦਾਂ ਹੁੰਦਾ ਹੋਵੇ, ਪਰ ਇੱਦਾਂ ਨਹੀਂ ਹੁੰਦਾ। ਸੋ ਇਹਦਾ ਮਤਲਬ ਕੀ ਆ? ਸੋ ਜਿਵੇਂ ਦੇਖੋ ਆਪਾਂ ਟਰੇਡ ਕਰਦੇ ਹਾਂ, ਆਪਾਂ ਕਿਵੇਂ ਟਰੇਡ ਕਰਦੇ ਹਾਂ? ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਟ੍ਰੈਂਡ ਕੀ ਆ। ਹੁਣ ਮੰਨ ਲਓ ਆਪਾਂ ਨੂੰ ਪਤਾ ਲੱਗ ਗਿਆ ਕਿ ਅਪ ਟ੍ਰੈਂਡ ਆ। ਅਪ ਟ੍ਰੈਂਡ ਤੋਂ ਬਾਅਦ ਆਪਾਂ ਕੀ ਕਰਦੇ ਹਾਂ? ਸਪੋਰਟ ਲੱਭਦੇ ਹਾਂ, ਠੀਕ ਹੈ। ਆਪਾਂ ਨੂੰ ਸਪੋਰਟ ਲੱਭ ਗਿਆ, ਦੂਜੀ ਕਨਫਰਮੇਸ਼ਨ ਹੋ ਗਈ। ਹੁਣ ਸਪੋਰਟ 'ਤੇ ਮਾਰਕੀਟ ਆ ਗਈ, ਸਪੋਰਟ 'ਤੇ ਬਣਾਤਾ ਉਹਨੇ ਪੈਟਰਨ ਉੱਤੇ ਵਾਸਤੇ, ਤੀਜੀ ਕਨਫਰਮੇਸ਼ਨ ਹੋ ਗਈ। ਪਹਿਲਾ ਕਨਫਰਮੇਸ਼ਨ ਕੀ? ਟ੍ਰੈਂਡ ਅਪ ਆ ਤੇ nifty ਉੱਤੇ ਜਾਊਗੀ। ਦੂਜੀ ਕਨਫਰਮੇਸ਼ਨ nifty ਸਪੋਰਟ 'ਤੇ ਆ, ਸੋ ਸਪੋਰਟ ਤੋਂ ਉੱਤੇ ਜਾ ਸਕਦੀ ਕਿਉਂਕਿ ਟ੍ਰੈਂਡ ਅਪ ਆ। ਤੀਜੀ ਕਨਫਰਮੇਸ਼ਨ ਕੀ ਹੋ ਗਈ? ਕਿ ਸਪੋਰਟ 'ਤੇ ਪੈਟਰਨ ਬਣ ਗਿਆ ਉੱਤੇ ਵਾਸਤੇ। ਸੋ ਫਿਰ ਜਾ ਕੇ ਆਪਾਂ ਟ੍ਰੇਡ ਕਰਦੇ ਹਾਂ, ਤਿੰਨ ਕਨਫਰਮੇਸ਼ਨ ਲੈ ਕੇ ਫਿਰ ਜਾ ਕੇ ਉੱਤੇ ਵਾਸਤੇ। ਇਸੇ ਤਰ੍ਹਾਂ ਜਦੋਂ ਆਪਾਂ ਥੱਲੇ ਵਾਸਤੇ ਟ੍ਰੇਡ ਕਰਦੇ ਹਾਂ, ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਡਾਊਨ ਟ੍ਰੈਂਡ, ਪਹਿਲੀ ਕਨਫਰਮੇਸ਼ਨ। ਦੂਜੀ ਕਨਫਰਮੇਸ਼ਨ ਕਿ nifty ਰੈਜ਼ਿਸਟੈਂਸ ਦੇ ਲਾਗੇ ਆ। ਹੁਣ ਤੀਜੀ ਕਨਫਰਮੇਸ਼ਨ, ਰੈਜ਼ਿਸਟੈਂਸ ਦੇ ਕੋਲ nifty ਨੇ ਪੈਟਰਨ ਬਣਾਤਾ ਥੱਲੇ ਵਾਸਤੇ, ਤੇ ਫਿਰ ਆਪਾਂ ਥੱਲੇ ਵਾਸਤੇ ਟ੍ਰੇਡ ਕਰਕੇ ਪ੍ਰੋਫਿਟ ਕਰਦੇ ਹਾਂ। ਤਿੰਨ ਕਨਫਰਮੇਸ਼ਨ ਲੈ ਕੇ ਫਿਰ ਕਰਦੇ ਹਾਂ। ਹੁਣ ਦੇਖੋ ਆਪਣੇ ਕੋਲ ਜਿਹੜਾ ਪੈਸਾ ਆ, ਜੇ ਉਹਦਾ ਮੁਕਾਬਲਾ ਆਪਾਂ ਕਰਦੇ ਇਹਨਾਂ ਦੇ ਨਾਲ, ਸੋ ਬਹੁਤ ਜ਼ਮੀਨ ਆਸਮਾਨ ਦਾ ਫਰਕ ਆ, ਬਹੁਤ ਜ਼ਮੀਨ ਆਸਮਾਨ ਦਾ ਫਰਕ। ਇਹਨਾਂ ਕੋਲ ਪੈਸਾ ਕਰੋੜਾਂ ਅਰਬਾਂ ਦੇ ਵਿੱਚ ਆ, ਆਪਣੇ ਕੋਲ ਓਨਾ ਪੈਸਾ ਨਹੀਂ, ਆਪਾਂ ਇਹਨਾਂ ਦਾ ਮੁਕਾਬਲਾ ਨਹੀਂ ਕਰ ਸਕਦੇ। ਹੁਣ ਜੇ ਦੇਖੋ ਆਪਾਂ ਆਪਣੇ ਕੋਲ ਪੈਸਾ ਘੱਟ ਆ ਤੇ ਇਹਨਾਂ ਦੇ ਕੋਲ ਪੈਸਾ ਕਰੋੜਾਂ ਤੇ ਕਰੋੜਾਂ ਵਿੱਚ ਆ, ਅਰਬਾਂ ਵਿੱਚ ਆ। ਸੋ ਕੀ ਇਹ ਮਤਲਬ ਕਿ ਬਿਨਾਂ ਕੁਛ ਸੋਚੇ ਸਮਝੇ, ਬਿਨਾਂ ਕਿਸੇ ਪੈਟਰਨ ਨੂੰ ਵੇਖੇ nifty 'ਚ ਪੈਸਾ ਲਾ ਦੇਣਗੇ? nifty ਉੱਤੇ ਜਾਣ ਡਈ ਆ, ਅਚਾਨਕ ਮਨ ਦੇ ਵਿੱਚ ਆਇਆ ਕਿ ਥੱਲੇ ਵਾਸਤੇ ਪੈਸਾ ਲਾਈਏ, ਲਾ ਦੇਣਗੇ? nifty ਥੱਲੇ ਜਾਣ ਡਈ ਆ, ਅਚਾਨਕ ਮਨ ਦੇ ਵਿੱਚ ਆਇਆ ਕਿ ਉੱਤੇ ਵਾਸਤੇ ਪੈਸਾ ਲਾਈਏ, ਲਾ ਦੇਣਗੇ? ਨਹੀਂ ਲਾਉਣਗੇ ਨਾ। ਸੋ ਇਹਨਾਂ ਦਾ ਵੀ ਇੱਕ ਬੇਸ ਆ।
ਸੋ ਇਹਨਾਂ ਦਾ ਬੇਸ ਕੀ ਹੈ? ਇਹਨਾਂ ਦਾ ਵੀ ਬੇਸ ਉਹੀ ਆ ਜਿਹੜਾ ਬੇਸ ਤੁਸੀਂ ਫੋਲੋ ਕਰਨ ਡਏ ਜੋ। ਸਭ ਤੋਂ ਪਹਿਲਾਂ ਟ੍ਰੈਂਡ ਦੇਖਿਆ, ਜੇ ਅਪ ਟ੍ਰੈਂਡ ਆ, ਫਿਰ ਉਸ ਤੋਂ ਬਾਅਦ ਆ nifty ਜੇ ਸਪੋਰਟ ਤੇ ਆ ਗਈ ਆ, ਸਪੋਰਟ ਤੇ ਆ ਕੇ nifty ਨੇ ਕੋਈ ਪੈਟਰਨ ਬਣਾਇਆ। ਸੋ ਤਿੰਨ ਕਨਫਰਮੇਸ਼ਨ ਲੈ ਕੇ ਫਿਰ ਜਾ ਕੇ ਟ੍ਰੇਡ ਕਰਦੇ ਆ। ਹੁਣ ਟ੍ਰੇਡ ਕਰ ਲਈ nifty ਦੇ ਵਿੱਚ ਇਹਨਾਂ, ਬਾਇੰਗ ਕਰ ਲਈ FII ਨੇ ਤੇ DII ਨੇ ਆ ਪੈਟਰਨ ਦੇਖ ਕੇ ਉੱਤੇ ਵਾਸਤੇ, ਠੀਕ ਹੈ, ਉੱਤੇ ਵਾਸਤੇ ਮੂਵ ਆ ਗਿਆ। ਹੁਣ ਆ ਜਦੋਂ ਮੂਵ ਆ ਗਿਆ, ਫਿਰ ਤੁਹਾਨੂੰ ਡੇਟਾ ਪਤਾ ਲੱਗਣਾ, ਫਿਰ ਤੁਹਾਨੂੰ ਡੇਟਾ ਪਤਾ ਲੱਗਣਾ ਕਿ FII ਤੇ DII ਨੇ ਬਾਇੰਗ ਕੀਤੀ ਆ nifty ਦੇ ਵਿੱਚ, ਉੱਤੇ ਵਾਸਤੇ ਟ੍ਰੇਡ ਕੀਤੀ, ਉੱਤੇ ਵਾਸਤੇ ਪੈਸਾ ਲਾਇਆ, ਇਸ ਕਰਕੇ nifty ਉੱਤੇ ਜਾ ਸਕਦੀ ਹੈ। ਪਰ ਉੱਤੇ ਜਾ ਸਕਦੀ ਨਹੀਂ, ਉੱਤੇ ਆਲਰੇਡੀ ਉਹ ਜਾ ਚੁੱਕੀ ਹੈ, ਇੰਨਾ ਉੱਤੇ ਜਾ ਚੁੱਕੀ, ਫਿਰ ਜਾ ਕੇ ਤੁਹਾਨੂੰ ਪਤਾ ਲੱਗਾ ਉਹ ਡੇਟਾ ਤੋਂ। ਸੋ ਜੇ ਤਾਂ ਦੇਖੋ ਡੇਟਾ ਤੁਹਾਨੂੰ ਇੱਥੇ ਮਿਲ ਜੇ ਕਿ ਇੱਥੋਂ ਮਤਲਬ ਕਿ ਇਹਨਾਂ ਨੇ ਬਾਇੰਗ ਕਰਨੀ ਆ, ਬਾਇੰਗ ਕਰਨ ਤੋਂ ਪਹਿਲਾਂ ਪਤਾ ਲੱਗ ਜੇ, ਫਿਰ ਇਸ ਡੇਟਾ ਦਾ ਫਾਇਦਾ ਨਾ। ਤੇ ਜੇ ਡੇਟਾ ਦੇਖੋ ਬਾਇੰਗ ਹੋਣ ਤੋਂ ਬਾਅਦ, ਮੂਵ ਆਉਣ ਤੋਂ ਬਾਅਦ ਪਤਾ ਲੱਗਣ ਡਿਆ, ਫਿਰ ਕੀ ਫਾਇਦਾ? ਫਿਰ ਕੋਈ ਫਾਇਦਾ ਨਹੀਂ। ਸੋ ਇਹਦਾ ਮਤਲਬ ਕੀ ਹੋਇਆ? ਇਹਦਾ ਮਤਲਬ ਇਹ ਹੈ ਕਿ ਜਿਹੜਾ ਇਹ FII ਤੇ DII data ਆ, ਇਹਦੇ ਨਾਲ ਆਪਾਂ ਨੂੰ ਇਹ ਪਤਾ ਨਹੀਂ ਲੱਗਦਾ ਕਿ nifty ਨੇ ਉੱਤੇ ਜਾਣਾ, ਇਹਦੇ ਨਾਲ ਇਹ ਆਪਾਂ ਨੂੰ ਪਤਾ ਲੱਗਦਾ ਹੈ ਕਿ nifty ਉੱਤੇ ਚੱਲ ਗਈ ਆ। ਸੋ ਕੀ ਫਾਇਦਾ ਇਹਦੇ ਨਾਲ ਆਪਾਂ ਟ੍ਰੇਡ ਕਰਕੇ ਪ੍ਰੋਫਿਟ ਕਰ ਸਕਦੇ ਨਹੀਂ। ਸੋ ਆਪਾਂ ਨੂੰ ਉਹ ਚੀਜ਼ ਚਾਹੀਦੀ ਜਿਹਨਾਂ ਪਹਿਲਾਂ ਪਤਾ ਲੱਗੇ। ਹੁਣ ਪਹਿਲਾਂ ਪਤਾ ਲੱਗਣ ਵਾਲੀ ਕਿਹੜੀ ਚੀਜ਼ ਆ, ਇਹ ਦੇਖ ਲਓ ਤੁਸੀਂ। ਸੋ ਪਹਿਲਾਂ ਵਾਲੀ ਦੇਖੋ ਚੀਜ਼ ਆਪਣੇ ਕੋਲ ਆ ਕਿ ਸਭ ਤੋਂ ਪਹਿਲੀ ਚੀਜ਼ ਨੰਬਰ 1 ਟ੍ਰੈਂਡ, ਜੇ ਅਪ ਟ੍ਰੈਂਡ ਆ ਸਪੋਰਟ ਲੱਭੋ, ਨੰਬਰ 2 ਚੀਜ਼, ਨੰਬਰ 3 ਸਪੋਰਟ ਤੇ ਉੱਤੇ ਵਾਸਤੇ ਪੈਟਰਨ ਬਣਦਾ ਵੇਟ ਕਰੋ, ਫਿਰ ਟ੍ਰੇਡ ਕਰੋ। ਸੋ ਜੇ ਦੇਖੋ ਇੱਥੇ ਤੁਸੀਂ ਟ੍ਰੇਡ ਕਰੋਗੇ, ਤਿੰਨੇ ਚੀਜ਼ਾਂ ਤੁਸੀਂ ਦੇਖ ਲਈਆਂ, ਟ੍ਰੈਂਡ ਅਪ ਆ, ਸਪੋਰਟ ਦੇ ਉੱਤੇ nifty ਆ, ਦੂਜੀ ਚੀਜ਼, ਤੀਜੀ ਚੀਜ਼ ਸਪੋਰਟ ਦੇ ਉੱਤੇ ਪੈਟਰਨ ਬਣ ਗਿਆ। ਸੋ ਇੱਥੋਂ ਜੇ ਤੁਸੀਂ ਪੈਸਾ ਲਾਉਣ ਡਏ ਜੋ ਨਾ, ਫਿਰ ਤੁਸੀਂ ਦੁਨੀਆ ਤੋਂ ਬਹੁਤ ਅੱਗੇ ਜੋ, ਤੁਸੀਂ ਇਹਨਾਂ ਦੇ ਨਾਲ ਐਂਟਰੀ ਕਰਨ ਡਏ ਜੋ, ਜਿਹੜਾ ਬੰਦਾ ਇੱਥੋਂ ਪੈਸਾ ਲਾਉਣ ਡਿਆ। ਸੋ ਤੁਸੀਂ FII ਤੇ DII ਦੇ ਨਾਲ ਪੈਸਾ ਲਾਉਣ ਡਏ ਜੋ। ਸੋ ਇਸ ਕਰਕੇ ਤੁਹਾਨੂੰ ਜਿਹੜਾ ਪ੍ਰੋਫਿਟ ਹੋਣ ਦੇ ਜਿਹੜੇ ਚਾਂਸ ਉਹ ਜ਼ਿਆਦਾ ਹੈ, ਵੱਡਾ ਪ੍ਰੋਫਿਟ ਹੋਣ ਦੇ ਜਿਹੜੇ ਚਾਂਸ ਉਹ ਜ਼ਿਆਦਾ ਹੈ, ਸਟਾਪ ਲੋਸ ਹਿੱਟ ਹੋਣ ਦੇ ਜਿਹੜੇ ਚਾਂਸ ਬਹੁਤ ਘੱਟ ਹੈ। ਠੀਕ ਹੈ, ਕਲੀਅਰ ਹੋ ਗਿਆ, ਉੱਤੇ ਵਾਸਤੇ ਕਲੀਅਰ ਹੋ ਗਿਆ। ਥੱਲੇ ਵਾਸਤੇ ਵੀ ਇਸੇ ਤਰ੍ਹਾਂ ਹੀ ਆ, ਥੱਲੇ ਵਾਸਤੇ ਵੀ ਇਸੇ ਤਰ੍ਹਾਂ ਹੀ ਆ, ਥੱਲੇ ਵਾਸਤੇ ਵੀ ਇਸੇ ਤਰ੍ਹਾਂ ਕਿ ਦੇਖੋ FII ਤੇ DII ਆਪਣੀ ਤਰ੍ਹਾਂ ਹੀ ਦੇਖਦੇ ਆ। ਡਾਊਨ ਟ੍ਰੈਂਡ ਹੈ, ਪਹਿਲੀ ਕਨਫਰਮੇਸ਼ਨ ਮਿਲ ਗਈ। ਦੂਜੀ ਚੀਜ਼ ਰੈਜ਼ਿਸਟੈਂਸ ਦੇ ਕੋਲ ਹੈ nifty. ਤੀਜੀ ਚੀਜ਼ ਰੈਜ਼ਿਸਟੈਂਸ ਦੇ ਕੋਲ nifty ਨੇ ਥੱਲੇ ਵਾਸਤੇ ਪੈਟਰਨ ਬਣਾਤਾ। ਹੁਣ ਉਸ ਤੋਂ ਬਾਅਦ nifty ਚੱਲ ਗਈ ਥੱਲੇ, ਕਿਉਂ? ਕਿਉਂਕਿ ਇਹਨਾਂ ਨੇ ਲਾਇਆ ਪੈਸਾ। ਹੁਣ nifty ਚੱਲ ਗਈ ਇੱਥੇ ਤੇ ਤੁਹਾਨੂੰ ਮਿਲਿਆ ਡੇਟਾ।
ਕਿ FII ਤੇ DII ਨੇ nifty ਦੇ ਵਿੱਚ ਇੰਨੇ ਕਰੋੜ ਦੀ ਸੈਲਿੰਗ ਕੀਤੀ ਹੈ, ਇਸ ਕਰਕੇ nifty ਥੱਲੇ ਜਾ ਸਕਦੀ ਹੈ। ਥੱਲੇ ਜਾ ਸਕਦੀ ਨਹੀਂ, ਥੱਲੇ ਚਲ ਗਈ ਆ ਆਲਰੇਡੀ, ਪਰ ਥੱਲੇ ਜਾਣ ਤੋਂ ਬਾਅਦ ਆ ਤੁਹਾਨੂੰ ਡੇਟਾ ਦੱਸਣ ਡਿਆ ਕਿ ਥੱਲੇ ਜਾ ਸਕਦੀ ਹੈ। ਸੋ ਇਸ ਕਰਕੇ ਦੇਖੋ, ਡੇਟਾ ਜਿਹੜੀ ਚੀਜ਼ ਦੱਸਣ ਡਿਆ ਉਹ ਲੇਟ ਆ, ਤੇ ਲੇਟ ਜੇ ਤੁਸੀਂ ਇੱਥੇ ਟ੍ਰੇਡ ਕਰ ਲੋਗੇ, ਸੋ nifty ਨੇ ਤਾਂ ਹਮੇਸ਼ਾ ਦੇਖੋ ਪ੍ਰਾਈਸ ਐਕਸ਼ਨ ਬਣਾ ਕੇ ਜਾਣਾ, ਇੱਥੋਂ ਥੋੜ੍ਹੀ ਜਿਹੀ ਉੱਤੇ ਆਊਗੀ, ਫਿਰ ਥੱਲੇ ਜਾਊਗੀ, ਫਿਰ ਉੱਤੇ ਆਊਗੀ। ਹੁਣ ਜਦੋਂ ਦੇਖੋ ਇੱਥੋਂ ਥੋੜ੍ਹਾ ਜਿਹਾ ਉੱਤੇ ਜਾਊਗੀ, ਇਹਦੇ ਵਿੱਚ ਤੁਸੀਂ ਨਿਕਲ ਜਾਓਗੇ, ਤੁਸੀਂ ਆਖੋਗੇ ਟ੍ਰੈਂਡ ਚੇਂਜ ਹੋ ਗਿਆ, ਡੇਟਾ ਗਲਤ ਆ, ਪਰ nifty ਨੇ ਤਾਂ ਇੱਦਾਂ ਹੀ ਜਾਣਾ। ਤੁਸੀਂ ਲੇਟ ਐਂਟਰੀ ਕੀਤੀ ਹੈ। ਤੁਸੀਂ ਲੇਟ ਐਂਟਰੀ ਕਿਉਂ ਕੀਤੀ ਹੈ? ਕਿਉਂਕਿ ਤੁਸੀਂ ਦੇਖਿਆ ਆਹ ਡੇਟਾ FII ਤੇ DII data. ਜੇ ਤੁਸੀਂ ਦੇਖੋ ਇਹਨਾਂ ਦੇ ਨਾਲ ਟ੍ਰੇਡ ਕਰਦੇ ਜੋ ਨਾ, ਫਿਰ ਤੁਸੀਂ ਸਮਾਰਟ ਟ੍ਰੇਡਰ ਜੋ। ਤੇ ਇਹਨਾਂ ਦੇ ਨਾਲ ਟ੍ਰੇਡ ਕਰਨ ਦਾ ਫੰਡਾ ਕੀ ਹੈ? ਸਿੰਪਲ, ਨੰਬਰ 1 ਚੀਜ਼ ਟ੍ਰੈਂਡ ਦੇਖ ਲਿਆ, ਡਾਊਨ ਟ੍ਰੈਂਡ ਆ। ਨੰਬਰ 2 ਚੀਜ਼ ਰੈਜ਼ਿਸਟੈਂਸ ਦੇਖਣਾ। ਨੰਬਰ 3 ਰੈਜ਼ਿਸਟੈਂਸ ਦੇ ਕੋਲ ਥੱਲੇ ਵਾਸਤੇ ਪੈਟਰਨ ਬਣ ਗਿਆ। ਹੁਣ ਜੇ ਤੁਸੀਂ ਇੱਥੋਂ ਪੈਸਾ ਲਾਓਗੇ ਨਾ, ਸੋ ਫਿਰ ਤੁਸੀਂ ਲਾਉਣ ਡੇ ਜੋ ਇਹਨਾਂ ਦੇ ਨਾਲ ਪੈਸਾ, ਫਿਰ ਤੁਸੀਂ ਜੋ ਸਮਾਰਟ ਟ੍ਰੇਡਰ, ਬਾਕੀ ਲੋਕਾਂ ਤੋਂ ਬਹੁਤ ਅੱਗੇ। ਸੋ ਫਿਰ ਤੁਸੀਂ ਜੇ ਇੱਥੋਂ ਪੈਸਾ ਲਾਉਣ ਡੇ ਜੋ, ਫਿਰ ਤੁਹਾਡਾ ਪ੍ਰੋਫਿਟ ਹੋਊਗਾ ਵੱਡਾ, ਪ੍ਰੋਫਿਟ ਹੋਣ ਦੇ ਜਿਹੜੇ ਚਾਂਸ ਹੋਣਗੇ ਜ਼ਿਆਦਾ ਤੇ ਤੁਹਾਡੇ ਸਟਾਪ ਲੋਸ ਹਿੱਟ ਹੋਣ ਦੇ ਚਾਂਸ ਰਹਿਣਗੇ ਘੱਟ। ਸੋ ਇਸ ਕਰਕੇ ਮੇਨ ਜਿਹੜੀ ਮੁੱਦਾ ਆ, ਮੇਨ ਜਿਹੜੀ ਚੀਜ਼ ਆ, ਸੋ FII ਤੇ DII data ਮੈਂ ਇਸ ਕਰਕੇ ਨਹੀਂ ਦੇਖਦਾ ਕਿਉਂਕਿ ਇਹ ਆਪਾਂ ਨੂੰ ਜਿਹੜੀ ਚੀਜ਼ ਹੋ ਗਈ ਆ ਉਹ ਦੱਸਦਾ ਆ, ਜਿਹੜੀ ਚੀਜ਼ ਹੋ ਗਈ ਆ। ਪਰ ਇੱਕ ਟ੍ਰੇਡਰ ਵਾਸਤੇ, ਇੱਕ ਟ੍ਰੇਡਰ ਨੂੰ ਉਹ ਚੀਜ਼ ਚਾਹੀਦੀ ਆ ਕਿ ਜਿਹੜੀ ਚੀਜ਼ ਹੋਣੀ ਉਹ ਪਤਾ ਲੱਗੇ। ਉਹ ਚੀਜ਼ ਆਪਾਂ ਨੂੰ ਜਿਹੜੀਆਂ ਸਿੰਪਲ ਚੀਜ਼ਾਂ ਉਹਨਾਂ ਤੋਂ ਪਤਾ ਲੱਗਦਾ। ਨੰਬਰ 1 ਚੀਜ਼ ਟ੍ਰੈਂਡ ਪਤਾ ਕਰਕੇ, ਜੇ ਡਾਊਨ ਟ੍ਰੈਂਡ ਆ, ਰੈਜ਼ਿਸਟੈਂਸ ਦੂਜੀ ਚੀਜ਼, ਤੇ ਤੀਜੀ ਚੀਜ਼ ਰੈਜ਼ਿਸਟੈਂਸ ਦੇ ਕੋਲ ਥੱਲੇ ਵਾਸਤੇ ਪੈਟਰਨ ਬਣਿਆ ਹੋਏ। ਤੇ ਜੇ ਅਪ ਟ੍ਰੈਂਡ ਆ, ਸੋ ਪਹਿਲੀ ਚੀਜ਼ ਅਪ ਟ੍ਰੈਂਡ ਹੋ ਗਿਆ, ਦੂਜੀ ਚੀਜ਼ ਹੋ ਗਈ ਆਪਣੀ ਸਪੋਰਟ, ਤੇ ਤੀਜੀ ਚੀਜ਼ ਹੋ ਗਈ ਸਪੋਰਟ ਦੇ ਉੱਤੇ ਪੈਟਰਨ ਬਣੇ ਉੱਤੇ ਵਾਸਤੇ। ਸੋ ਇਹਨਾਂ ਚੀਜ਼ਾਂ ਦੇ ਨਾਲ ਆਪਾਂ ਨੂੰ ਪਹਿਲਾਂ ਪਤਾ ਲੱਗਦਾ ਕਿ nifty ਨੇ ਉੱਤੇ ਜਾਣਾ ਹੈ, ਤੇ ਇਹਦੇ ਨਾਲ ਆਪਾਂ ਨੂੰ ਪਹਿਲਾਂ ਪਤਾ ਲੱਗਦਾ ਕਿ nifty ਨੇ ਥੱਲੇ ਜਾਣਾ। ਸੋ ਜਿਹੜੀਆਂ ਚੀਜ਼ਾਂ ਨਾਲ ਪਹਿਲਾਂ ਪਤਾ ਲੱਗਦਾ, ਉਹਨਾਂ ਚੀਜ਼ਾਂ ਦਾ ਹੀ ਇੱਕ ਟ੍ਰੇਡਰ ਨੂੰ ਫਾਇਦਾ। ਜਿਨ੍ਹਾਂ ਚੀਜ਼ਾਂ ਦੇ ਨਾਲ ਆਪਾਂ ਨੂੰ ਦੇਖੋ ਇਹ ਪਤਾ ਲੱਗਦਾ, ਜਦੋਂ ਚੀਜ਼ਾਂ ਹੋ ਗਈਆਂ ਉਸ ਤੋਂ ਬਾਅਦ ਪਤਾ ਲੱਗਦਾ, ਉਹਨਾਂ ਦਾ ਕੋਈ ਫਾਇਦਾ ਨਹੀਂਗਾ। ਇਸ ਕਰਕੇ ਮੈਂ ਕਦੇ ਵੀ FII ਤੇ DII data ਨਹੀਂ ਦੇਖਦਾ, ਤੇ ਬਾਕੀ ਲੌਜਿਕ ਦੇ ਨਾਲ, ਤਰਕ ਦੇ ਨਾਲ ਮੈਂ ਚੀਜ਼ਾਂ ਤੁਹਾਨੂੰ ਐਕਸਪਲੇਨ ਕਰਤੀਆਂ। ਸਿਰਫ ਦੇਖੋ, ਸੁਣੋ ਨਾ ਕਿਸੇ ਦੀ, ਚੀਜ਼ਾਂ ਨੂੰ ਸੋਚ ਕੇ ਵੇਖੋ, ਸਮਝ ਕੇ ਵੇਖੋ, ਬੈਕ ਟੈਸਟ ਕਰਕੇ ਵੇਖੋ, ਤੁਹਾਡੇ ਸਾਹਮਣੇ ਆਪਣੇ ਆਪ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ। ਸੋ ਇਹ ਸੀ ਆਪਣਾ ਇਸ ਵੀਡੀਓ ਦੇ ਵਿੱਚ, ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ।